ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਪੁਰੀ ਘਣਕ ਵਿੱਚ ਜਾਮਾ ਪਾਇੰਦਾ। ਹਰ ਸੰਗਤ ਜੀ, ਇੱਥੇ ਵਿਚਾਰਨਾ ਹੈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਪੁਰੀ ਘਣਕ ਭਾਵ ਪਿੰਡ ਘਵਿੰਡ ਹੈ ਨਾ ਕਿ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਆਪਣੀ ਦੇਹ ਨੂੰ ਕਿਹਾ ਹੈ ਕਿ ਘਣਕਪੁਰੀ ਹੈ। ਪਿੱਛੇ ਵੀ ਬਚਨ ਸਾਂਝੇ ਕੀਤੇ ਸੀ ਪਿਛਲੇ ਸਤਸੰਗ ਤੇ ਕਿ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਪੁਰੀ ਘਣਕ ਵਿੱਚ ਜਾਮਾ ਪਾਇੰਦਾ। ਜਾਮਾ ਹੁੰਦਾ ਦੇਹ ਧਾਰੀ ਹੋਣਾ, ਪਰਮੇਸ਼ਰ ਨੇ ਦੇਹ ਧਾਰਨ ਕੀਤੀ। ਨਿਰਗੁਣ ਰੂਪ ਨਿਰੰਕਾਰ ਜੋ ਸਰੂਪ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਦਾ ਰਹਿਣ ਵਾਲੀ ਸਮਰੱਥ ਤਾਕਤ ਹਰ ਜਿਹੜਾ ਸੱਚਾ ਸਦਾ ਰਹਿਣ ਵਾਲਾ ਜਾਮਾ ਪਾਇਆ, ਭਾਵ ਦੇਹ ਧਾਰਨ ਕੀਤੀ। ਪਿੰਡ ਘਵਿੰਡ ਦੇ ਵਿੱਚ ਜਨਮ ਲਿਆ, ਤੱਤਾਂ ਕਰਕੇ ਪ੍ਰਗਟ ਹੋਏ, ਜਨਮ ਲਿਆ, ਜਾਮਾ ਧਾਰਨ ਕੀਤਾ।